ਭਾਰਤ ਸਰਕਾਰ ਦੇ ਨਵੇਂ ਟ੍ਰੈਫਿਕ ਨਿਯਮਾਂ ਦੇ ਵਿਰੁੱਧ ਪੰਜਾਬ ਰੋਡਵੇਜ਼ ਪੰਨਬਾਸ ਪੀਆਰਟੀਸੀ ਕੰਟਰੈਕਟ ਵਰਕਰਸ ਯੂਨੀਅਨ ਦੇ ਵੱਲੋਂ ਪੰਜਾਬ ਭੜ ਦੇ ਵਿੱਚ ਕੇਂਦਰ ਸਰਕਾਰ ਖਿਲਾਫ ਪੁਤਲਾ ਫੂਟ ਮੂਜ਼ਾਰੇ ਕੀਤੇ ਗਏ ਨੇ ਤਸਵੀਰਾਂ ਲਾਲ ਬੱਤੀ ਚੌਂਕ ਸੰਗਰੂਰ ਦੀਆਂ ਨੇ ਜਿੱਥੇ ਕੇਂਦਰ ਸਰਕਾਰ ਖਿਲਾਫ ਜਮ ਕੇ ਨਾਰੇਬਾਜੀ ਕੀਤੀ ਗਈ ਤੇ ਰੋਸ਼ ਮੂਜ਼ਾਰਾ ਕੀਤਾ ਗਿਆ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਭਾਰਤ ਦੀ ਮੋਦੀ ਸਰਕਾਰ ਲੋਕਮਾਰੂ ਨੀਤੀਆਂ ਤੇ ਕਾਨੂੰਨ ਬਣਾ ਕੇ ਤਾਨਾਸ਼ਾਹੀ ਰਾਜ ਦੀ ਸਥਾਪਨਾ ਕਰ ਰਹੀ ਹੈ ਜਿਸ ਦਾ ਵਿਰੋਧ ਕਰਦੇ ਨੇ ਗਿਲਿੰਦਰ ਸਿੰਘ ਜੀ ਸੰਗਰੂਰ ਡਿੱਪੂ ਤੋਂ ਡਰਾਈਵਰ ਅੱਜ ਜੋ ਅਸੀਂ ਪਤਲਾ ਫੁਕਿਆ ਗਿਆ ਮੋਦੀ ਦਾ ਪਤਲਾ ਫੁਕਿਆ ਮੋਦੀ ਦੀ ਸਰਕਾਰ ਦਾ ਪਤਲਾ ਫੁਕਿਆ ਜੀ ਜੋ ਮੋਦੀ ਤੇ ਮਿੱਤਸ਼ਾ ਨੇ ਮਿਲ ਕੇ ਤਾਨਾਸ਼ਾਹੀ ਰਪਈਆ ਅਪਣਾ ਰੱਖਿਆ ਜੀ ਡਰਾਈਵਰ ਵੀਰਾਂ ਤੇ ਜੋ ਕਾਲੇ ਕਾਨੂੰਨ ਥੋਪੇ ਨੇ ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਸੰਗਰੂਰ ਡਿੱਪੂ ਦੇ ਸਮੂਹ ਮੁਲਾਜ਼ਮਾਂ ਦੇ ਵੱਲੋਂ ਪੋਤਲਾ ਫੁੱਕਿਆ ਗਿਆ ਜੀ 6 ਤਰੀਕ ਨੂੰ ਸਾਡੀ ਜੋ ਜਥੇਬੰਦੀ ਹੈ ਉਹ ਮੀਟਿੰਗ ਕਰਨ ਜਾ ਰਹੀ ਹੈ ਮੀਟਿੰਗ ਤੋਂ ਬਾਅਦ ਜੇ ਕੋਈ ਕਾਨੂੰਨ ਵਾਪਸ ਨਾ ਲਿਆ ਜੀ ਮੋਦੀ ਨੇ ਤਾਂ ਜੋ ਵੀ ਸਾਡੀ ਜਥੇਬੰਦੀ ਸੰਘਰਸ਼ ਉਲੀਕੇਗੀ ਚਾਹੇ ਰੋਡ ਬੰਦ ਦਾ ਹੋਵੇ ਚਾਹੇ ਹੜਤਾਲ ਦਾ ਹੋਵੇ ਜਾਂ ਕੋਈ ਵੀ ਤਿੱਖਾ ਸੰਘਰਸ਼ ਇਸ ਤੋਂ ਪਹਿਰਾ ਦਿੰਦੇ ਹੋਏ ਅਸੀਂ ਮੋਦੀ ਦੀ ਸਰਕਾਰ ਤੋਂ ਇਹ ਜੋ ਡਰਾਈਵਰ ਵੀਰਾਂ ਤੇ ਥੋਪਿਆ ਗਿਆ ਕਾਲਾ ਕਾਨੂੰਨ ਆ ਉਹਨੂੰ ਵਾਪਸ ਕਰਵਾ ਕੇ ਰਾਂਗੇ ਮੇਰਾ ਨਾਮ ਹੈ ਹਰਪ੍ਰੀਤ ਸਿੰਘ ਡੀਪੂ ਪ੍ਰਧਾਨ ਪੀਆ ਆਰਟੀਸੀ ਸੰਗਰੂਰ ਜੀ ਜੀ ਪੁਤਲਾ ਫੂਕਿਆ ਗਿਆ ਕੀ ਗੱਲਵਾਤਾ ਤੇ ਕੀ ਐਕਸ਼ਨ ਵੜਾ ਦੇਖੋ ਪੁਤਲਾ ਤਾਂ ਫੂਕਿਆ ਗਿਆ ਜੀ ਸੈਂਟਰ ਦੀ ਸਰਕਾਰ ਆ ਪੰਜਾਬ ਦੀ ਸਰਕਾਰ ਆ ਸਰਕਾਰਾਂ ਨੂੰ ਲੋਕ ਲਿਆਉਣ ਵਾਲੇ ਨੇ ਤੇ ਜੇਕਰ ਲੋਕਾਂ ਦੇ ਹਿੱਤ ਦੇ ਕਾਨੂੰਨ ਨਹੀਂ ਬਣਾਉਗੀ ਸੈਂਟਰ ਸਰਕਾਰ ਤਾਂ ਉਹਦੇ ਲਈ ਸਰਕਾਰ ਜਿਹੜੇ ਲੋਕ ਨੇ ਉਹ ਸੜਕਾਂ ਦੇ ਉੱਤੇ ਮਜਬੂਰ ਹੋ ਜਾਣਗੇ ਇਹ ਆਪਾਂ ਦੇਖ ਲਈਏ ਡਰਾਈਵਰਾਂ ਦੇ ਲਿਆ ਕੇ ਕਾਲਾ ਕਾਨੂੰਨ ਥੋਪਿਆ ਗਿਆ ਕੋਈ ਸੇਫਟੀ ਬਾਤ ਤੇ ਸੈਂਟਰ ਸਰਕਾਰ ਜਾਂ ਤਾਂ ਇਹ ਕਰਦੀ 10-10 ਕਿਲੋਮੀਟਰ ਤੇ ਕੈਮਰੇ ਲਾਉਂਦੀ ਜਾਂ ਡੌਪ ਟੈਸਟ ਵਾਲੀਆਂ ਮਸ਼ੀਨਾਂ ਲਾਉਂਦੀ ਜੇਕਰ ਕੋਈ ਡਰਾਈਵਰ ਡਰਿੰਕ ਕਰਕੇ ਗੱਡੀ ਚਲਾਉਂਦਾ ਜਾਂ ਗਲਤ ਚਲਾਉਂਦਾ ਉਹਦੀ ਗੱਡੀ ਨੂੰ ਸਾਈਡ ਤੇ ਲਵਾਇਆ ਜਾਂਦਾ ਬਲਕਿ ਇਹ ਨਹੀਂ ਕਿ ਉਹਨੂੰ ਇਹੋ ਜਿਹੇ ਕਾਲੇ ਕਾਨੂੰਨ ਲਿਆ ਕੇ ਉਹਨਾਂ ਦੇ ਥੋਪੇ ਜਾਣ ਕਿ ਜਿੰਨਾ ਪਾਸੋਂ ਇੱਕ ਡਰਾਈਵਰ ਦੀ ਜਾਨ ਬਚਣਾ ਵੀ ਨਾ ਮੁਸ਼ਕਲ ਕਹਿਦੀ ਆ ਆਪਾਂ ਜੇਕਰ ਇਹ ਕਾਲੇ ਕਾਨੂੰਨਾਂ ਦੀ ਗੱਲ ਕਰ ਲਈਏ ਡਰਾਈਵਰਾਂ ਦੇ ਤਾਂ ਪਹਿਲੀ ਮੱਥੇ ਦੇ ਕਾਲਾ ਕਾਨੂੰਨ ਥੋਪਿਆ ਹੋਇਆ ਕਿ ਵੱਡੀ ਗੱਡੀ ਦਾ ਕਸੂਰ ਆ ਅਸੀਂ ਬੱਸਾਂ ਵਾਲੇ ਭਰਾ ਟਰੱਕਾਂ ਵਾਲੇ ਭਰਾ ਰੋਡਾਂ ਦੇ ਚੱਲਦੇ ਆ ਜੇਕਰ ਕੋਈ ਕਾਰ ਦਾ ਕਸੂਰ ਹੁੰਦਾ ਸਾਡੇ ਦੀ ਲਿਆ ਕੇ ਮਾਰਦਾ ਤਾਂ ਉਹ ਵੀ ਡ라이ਵਰ ਦਾ ਕਸੂਰ ਵੱਡੀ ਗੱਡੀ ਦਾ ਕੱਢ ਦਿੱਤਾ ਜਾਂਦਾ ਉਹੀ ਪਹਿਲੇ ਕਾਨੂੰਨ ਸਾਡੇ ਦੇ ਲਿਆ ਕੇ ਕਾਲਾ ਥੋਪਿਆ ਹੋਇਆ ਬਲਕੇ ਜੀ ਨੂੰ ਦੂਰ ਤਾਂ ਕੀ ਕਰਨਾ ਸੈਂਟਰ ਨੇ ਲਿਆ ਕੇ ਇੱਕ ਹੋਰ ਕਾਲਾ ਕਾਨੂੰਨ ਜਿਹੜਾ ਉਹ ਡਰਾਈਵਰਾਂ ਦੇ ਮੱਥੇ ਤੇ ਥੋਪਤਾ ਅੱਜ 27 ਦੇ 27 ਦੀਪੂਆਂ ਦੇ ਪੂਰੇ ਪੰਜਾਬ ਦੇ ਵਿੱਚ ਅਸੀਂ ਗੇਟ ਰਲੀਆਂ ਕਰਕੇ ਸੈਂਟਰ ਸਰਕਾਰ ਦੇ ਪੁੱਤਰੇ ਫੂਕੇ ਆ ਤੇ ਸੇਹ ਤਰੀਕ ਨੂੰ ਸਾਡੀ ਸੂਬਾ ਪਧਰੀ ਮੀਟਿੰਗ ਬੁਲਾਈ ਗਈ ਆ ਜੇਕਰ ਉਸ ਦੇ ਵਿੱਚੋਂ ਸਰਕਾਰ ਨੇ ਕੋਈ ਉਹ ਤੱਕ ਨਹੀਂ ਹੱਲ ਕੱਢਿਆ ਤਾਂ ਉਹਨਾਂ ਨੇ ਸਮੇਂ ਦੇ ਵਿੱਚ ਪੂਰੇ ਦੇ ਪੂਰੇ ਪੰਜਾਬ ਲੈਵਲ ਤੇ ਸਾਡੇ ਤਿੱਕੇ ਸੰਘਰਸ਼ ਹੋਣਗੇ ਜੀ ਸਾਡੇ ਨਾਲ ਬਾਕੀ ਵੀ ਜਥੇਬੰਦੀਆਂ ਆਣੀਆਂ ਨਾਲ ਜੁਣੀਆਂ ਉਹਨਾਂ ਨੂੰ ਲੈ ਕੇ ਅਸੀਂ ਵੱਡੇ ਪੱਧਰ ਦੇ ਜਿਹੜਾ ਡਰਾਈਵਰੀ ਜਿਹੜੇ ਕਾਲੇ ਕਾਨੂੰਨ ਲਿਆਂਦੇ ਉਹਨਾਂ ਨੂੰ ਰੱਦ ਕਰਾਉਣ ਲਈ ਸੰਘਰਸ਼ ਵਿੜਾਂਗੇ ਜੀ